आंदे जरो बापरे पावे नहीं मुत्ती नो मुदिया Tidak ada yang ਹੋਈ ਸੀਗੀ 7 ਜੁਲਾਈ ਨੂੰ ਲਗਭਗ ਸ਼ਾਮ ਨੂੰ 7 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ ਤੇ ਕਾਫੀ ਜ਼ਿਆਦਾ ਵਾਰ ਕੀਤੀ ਸੀਗੀ ਜਿੱਦੀ ਵੀਡੀਓ ਵੀ ਵਾਇਰਲ ਹੋਈ ਸੀ ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਟਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ ਉਹ ਤਿੰਨ ਵਿਅਕਤੀ ਜਿੰਨਾਂ ਜਿਹੜੇ ਮੌਕੇ ਤੇ ਸੀਗੇ ਉਹਨਾਂ ਨੂੰ ਬਟਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ ਇਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਬ ਸਿੰਘ ਵਾਸੀ ਸੰਦੋਹਾ ਇਹਦੇ ਪਹਿਲੇ ਵੀ ਪਰਚਾ 302 ਦਾ ਇੱਕ ਪਰਚਾ ਹੈਗਾ ਐਨਡੀਪੀਐਸ ਦਾ ਪਰਚਾ ਹੈਗਾ 392 ਦਾ ਇੱਕ ਪਰਚਾ ਹੈਗਾ ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ ਇਹ ਰਿਆਣਾ ਵਾਲਾ ਹੈਗਾ ਪੀਰਕੋਟ ਦਾ ਇਹਦੇ ਤੇ ਵੀ 326 ਦਾ ਪਹਿਲਾ ਪਰਚਾ ਹੈਗਾ 392 ਦਾ ਪਰਚਾ ਹੈਗਾ ਤੇ ਇਹਦਾ ਜਿਹੜਾ ਵਿਅਕਤੀ ਜਿਹੜਾ ਮੌਕੇ ਤੇ ਗੱਡੀ ਲੈ ਕੇ ਆਇਆ ਸੀ ਗੱਡੀ ਦੇ ਚੈਨਲ ਲੈ ਕੇ ਆਏ ਸੀਗਾ ਗੱਡੀ ਜਿਹਨੇ ਸਟਾਰਟ ਰੱਖੀ ਸੀ ਬਾਅਦ ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ ਇਹਨਾਂ ਦਾ ਸਾਥੀ ਹਰਜੀਤ ਸਿੰਘ ਵਰ ਇਨਕੀ ਇਹ ਲੈਰੀ ਦਾ ਰੈਣਾ ਲਾ ਹੈਗਾ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ ਜਿਹੜੀ Honda City ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ ਇਸ ਤੋਂ ਇਲਾਵਾ ਕੌਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੇ ਬਲਬੀਰ ਕੌਰ ਜੋ ਹੈਗੀ ਮੋੜ ਰੇਣ ਵਾਲੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ ਤੇ ਇਹਦੀ ਜਿਹੜੀ ਵਜ੍ਹਾ ਰੰਦੀ ਸ਼ੇ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਜਾ ਜੋ ਕਿ ਬਲਬੀਰ ਕੌਰ ਦਾ ਬੇਟਾ ਸੀ ਉਹਦੀ 2020 ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ ਇਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ ਜਿਹਦਾ ਨਾਮ ਹੈਗਾ ਅਠਨੀ ਇਹਨੂੰ ਕਹਿੰਦੇ ਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ 2021 ਦੇ ਵਿੱਚ ਇਹਨੂੰ ਬੇਲ ਹੋਈ ਸੀ ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿਛੇ ਵੀ ਕਈ ਵਾਰ ਇਹਨੂੰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਤੇ ਇਹਨਾਂ ਦੀ ਆਪਸੀ ਜ ਰੰਜਿਸ਼ ਸੀਗੀ ਉਹ ਜਾਰੀ ਸੀਗੀ ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ ਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ ਇਸ ਮੁਕਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ 6 ਕਿਊਜ਼ ਨਾਮਜ਼ਦ ਕੀਤੇ ਸੀਗੇ ਇੱਕ ਕਿਊ ਜਿਹੜਾ ਐਨਕੀ ਹੈਗਾ ਉਹਨੂੰ ਬਾਅਦ ਵਿੱਚ ਨਾਮਜ਼ਦ ਕੀਤਾ ਹੈ ज मेन मौके पर तीन अक्यूज जो फड़े जा चुके हैं एक मेन कॉन्सपीरेटर फड़े जा चुके हैं बाकियों का रोल जो है दौरान सामने आया टोटल चार फटे गए जीत जी जी बलबीर कौर जी पुरा जि कतल होगा दो हज़ार भी अमरिंदर मंजा वो माता है इन्हों कपीसी है ਤੇ ਕੌਨ ਜਦੋਂ ਹੁਣ ਜਿਹੜੇ ਮੇਨ ਦੋਸ਼ੀ ਫੜੇ ਗਏ ਆ ਤੇ ਜਿਹੜੀ ਕਾਂਸਪੀਰੇਸੀ ਸਾਹਮਣੇ ਉਸੇ ਅਕੋਰਡਿੰਗ ਤਫਸੀਰਾਂ ਐ ਐਗਜ਼ਾਮਨ ਕਰਾ ਸਰ ਵੀਡੀਓ ਚ ਦੋ ਲੋਕ ਜਿਹੜੇ ਹੈਗੇ ਆ ਦਿਖਾਈ ਦਿੰਦੇ ਆ ਤੀਸਰਾ ਤੁਸੀਂ ਕਾਰ ਵਾਲਾ ਜਿਹੜਾ ਕਹਿੰਦਾ ਦੋ ਲੋਕ ਹੋਰ ਨੇ ਜਿਹੜੀ ਤੋਂ ਲਾਵਾ ਉਹ ਕੌਣ ਨੇ ਕੀ ਉਹਨਾਂ ਦਾ ਰੋਲ ਹੈ ਸਾਰੇ ਕੇਸ ਦੇ ਵਿੱਚ ਉਹ ਜਿਹੜੇ ਜੀ ਜਿਹਦੇ ਦੋ ਬਿਆਨ ਲਿਖਾਏ ਗਏ ਸੀ ਕਿ ਜਿਹੜੇ ਮ੍ਰਿਤਕ ਦੇ ਬਰਦਰ ਨੇ ਬਿਆਨ ਲਿਖਾਇਆ ਸੀ ਕਿ ਉਹਦੇ ਵਿੱਚ ਜੋ ਵਿਅਕਤੀ ਨੇ ਲਿਖਾਇਆ ਸੀਗੇ ਉਸ ਦੇ ਬੇਸਿਸ ਤੇ ਐਫ ਆਰ ਦਰਜ ਕੀਤੀ ਗਈ ਹੈ ਹੁਣ ਮੇਨ ਜਿਹੜੇ ਕਤਲ ਕਰਨ ਵਾਲੇ ਹੈਗੇ ਫੜ ਲਏ ਗਏ ਆ ਤੇ ਬਾਕੀਆਂ ਦਾ ਰੋਲ ਇਸੀ ਜਿਹੜੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤਫਤੀਸ਼ ਦੌਰਾਨ ਤਾਂ ਸਾਹਮਣੇ ਆ ਇਹਨਾਂ ਨਾਲ ਕੋਈ ਰਿਲੇਸ਼ਨ ਹੈ ਜੀ ਜਿਹੜੇ ਬੰਦੇ ਤੁਸੀਂ ਨਾਮ ਦਰਜ ਕੀਤੇ ਨੇ ਜਿਹੜੇ ਨਾਮ ਚ ਦੇਖੋਗਾ ਦਾ ਰੋਲ ਇਨਵੈਸਟੀਗੇਸ਼ਨ ਦੌਰਾਨ ਅਸੀਂ ਦੱਸਾਂਗੇ ਕਿ ਕੀ ਰੋਲ ਹੈ ਨਹੀਂ ਨਹੀਂ ਜੀ ਰਿਲੇਸ਼ਨ ਰਿਲੇਸ਼ਨ ਵੀ ਦੱਸਾਂਗੇ ਸਰ ਪਤਾ ਲੱਗ ਜੀਏ ਕਿ ਇਹ ਕੋਈ ਉਹਨਾਂ ਦੇ ਰਿਸ਼ਤੇਦਾਰ ਆ ਜਾਂ ਕੋਈ ਯਾਰ ਦੋਸਤੀ ਦੇ ਵਿੱਚ ਸੀ हाँ जी ये सारे रिलेटिव ही है आपस फ्रेंडशिप हैगी रिलेशन है लेकिन रिलेटिव होना असल दे शामिल होना जो भी एक्चुअल शमूलियत है पूछगिछ अ करा तो चीज़ सामने आएगी देखो जी पुलिस तो पहले दिन तो एक्टिव हैगी है हर ऑपरेशन टाइम लगता है क्योंकि इंटेलीजेंस बेसिस टैक्नीकल बेसिस ਆਪਣੇ ਜਿਹੜਾ ਹੈਗਾ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਤੇ ਮੈਂ ਤਾਂ ਇਸ ਟੀਮ ਨੂੰ ਸਾਡੀ ਜਿਹੜੀ ਟੀਮ ਹੈਗੀ ਐਸਪੀਡੀ ਡੀਐਸਪੀ ਮੋਡ ਸੀਆਈਏ 1 ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰਦਾ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਕੰਟੀਨਿਊਸ ਆਪਰੇਸ਼ਨ ਕਰਕੇ ਤੇ ਦੋਸ਼ੀ ਜਿਹੜੇ ਸੀਗੇ ਉਹ ਫੜੇ ਸਰ ਆਹ ਕਤਲ ਦੀ ਜਿਹੜੀ ਵਜ੍ਹਾ ਹੈਗੀ ਹੈ ਕਿ ਪਹਿਲਾਂ ਨਾਲ ਕਤਲ ਹੋਇਆ ਤਾਂ ਪਹਿਲਾਂ ਕਤਲ ਦੀ ਕੋਈ ਵਜ੍ਹਾ ਸੀ ਜਾਂ ਕੋਈ ਹੋਰ ਉਹ ਇਹਨਾਂ ਨੂੰ ਹੁਣ ਪੁੱਛਾਂਗੇ ਜਿਹੜੇ ਦੋਸ਼ੀ ਹੈਗੇ ਕਿ ਪਹਿਲਾਂ ਵਾਲੇ ਕਤਲ ਦੀ ਕੀ ਵਜ੍ਹਾ ਸੀਗੀ ਤੇ ਉਸ ਦੇ ਵਿੱਚ ਹੋਰ ਕਿਹੜੇ ਕਿਹੜੇ ਵਿਅਕਤੀਆਂ ਦੇ ਨਾਮ ਇਹਨਾਂ ਦੇ ਹੈਗੇ ਤੇ ਇਹਨਾਂ ਦੇ ਜੇ ਕੋਈ ਹੋਰ ਟਾਰਗੇਟ ਸੀਗਾ ਤੇ ਉਹ ਵੀ ਐਸੀ ਕਲੀਅਰ ਕਰਨਾ ਹੈ। ਪ੍ਰਵੀਰਪੁਰ ਕਿਸਾਨ ਫੈਮਿਲੀ ਦਾ ਇਸਮ ਤਾਂ ਦਾ ਜਮ ਚੋਰ ਹੈ। ਇਹਨਾਂ ਕੋ ਪਹਿਲੀ ਵਗਰੇ ਤੇ ਹੈਗੀ ਹੈ ਸ਼ਾਇਦ ਲੇਕਿਨ ਇਹਨਾਂ ਦੇ ਕੋਲ ਕੀ ਪ੍ਰੋਪਰਟੀ ਹੈਗੀ ਸੋਰਸ ਆਫ ਇਨਕਮ ਕੀ ਹੈ ਉਹ ਐਸੇ ਐਗਜ਼ਾਮਨ ਕਰਨਾ ਹੈ। ਲੜਾਈ ਉਹਨੇ ਪ੍ਰਵੀਰਪੁਰ ਨਾਲ ਤਾਂ ਨਹੀਂ ਸੀ। ਨਹੀਂ ਜੀ ਮੌਕੇ ਤੇ ਨਹੀਂ ਸੀ ਬਟ ਇਹਨਾਂ ਨੂੰ ਕਾਂਸਪੀਰੇਸੀ ਦੇ ਵਿੱਚ ਰੱਖਿਆ ਹੈ। ਸਰ ਜਿਹੜਾ ਹੱਦ ਤੇ ਤਸਵੀਰ ਸੀਗਾ ਮਨ ਜਿਹੜਾ ਕੀ ਅਪਡੇਟ ਕਲਮ 2020 ਦੇ ਵਿੱਚ ਕਰਿਆ ਹੈ। ਔਰ ਦੋਸਤਾਂ ਦੇ ਕਾਜ ਹਨ ਇਹ ਪ੍ਰਾਈਮਰ ਪ੍ਰਾਈਮਰ ਕਿਸੇ ਮੁੱਢਲੀ ਤਫ਼ਸੀਰਾਂ ਤੇ ਆਪਣੇ ਉਹਨੂੰ ਦੋਸਤ ਹੀ ਕਹਿੰਦੇ ਆ ਲੇਕਿਨ ਇਹ ਕਹਿੰਦੇ ਕਿ ਭਰਾ ਵਾਂਗੂ ਸਾਡਾ ਦੋਸਤ ਸੀਗਾ ਬਟ ਐਕਚੁਅਲ ਕੋਈ ਰਿਲੇਸ਼ਨ ਹੈਗਾ ਉਹ ਅਸੀਂ ਕਲੀਅਰ ਕਰ ਲਵਾਂਗੇ ਕਿਉਂਕਿ ਨੋਟਿਫਿਕੇਸ਼ਨ ਦੀ ਵਰਸਿਸ ਸ਼ੇਅਰਡ ਆਨ ਕਰਕੇ ਉਹਨਾਂ ਨੂੰ ਬਦਲਾ ਲੱਗਦਾ ਉਹ ਅਸੀਂ ਐਗਜ਼ਾਮਨ ਕਰ ਲਵਾਂਗੇ ਕਿ ਐਗਜ਼ੈਕਟ ਡੇਟ ਇਹਨਾਂ ਨੇ ਕਿਉਂ ਸਿਲੈਕਟ ਕੀਤੀ